मोहल्ला निवासियों ने हल्का पूर्वी के वार्ड नंबर सात मायापुरी में लोक इंसाफ पार्टी व आम आदमी पार्टी के सांझे उम्मीदवार दलजीत सिंह गरेवाल भोला के हक में हजारों कार्यकर्ताओं ने रोड शो निकाला और दलजीत सिंह गरेवाल को ज्यादा से ज्यादा मतों से जिताने का दावा भी किया। लोगों का कहना है कि मौजूदा एमएलए ने यहाँ कोई विकास तो क्या करना था, उल्टे निर्दोष लोगों पर गलत ढंग से पर्चे दर्ज करवाकर अपनी दहशत फैला रखी थी, जिस कारण अब मौजूदा एमएलए के खिलाफ उसकी खुद ही पार्टी के लोगों ने उसके विरुद्ध उसे हराने के लिए बिगुल बजा दिया है। दलजीत सिंह गरेवाल दूसरी मीटिंगों में व्यस्त होने के कारण इस रोड शो में खुद शामिल नहीं हो सके थे, पर फिर भी लोगों का उत्साह दलजीत सिंह गरेवाल के प्रति देखते ही बनता था।
ਇਹਦੇ ਵਿੱਚ ਕੋਈ ਪ੍ਰਧਾਨ ਨਹੀਂ, ਕੋਈ ਨਹੀਂ, ਸਾਰੇ ਆਮ ਆਦਮੀ ਪਾਰਟੀ ਹੈ, ਕਿਉਂਕਿ ਇਸ ਵੇਲੇ ਜੋ ਮੌਜੂਦਾ ਲੋੜ ਹੈ ਉਹ ਇਹੀ ਹੈ ਕਿ ਆਮ ਆਦਮੀ ਅੱਗੇ ਆਵੇ ਤੇ ਆਮ ਆਦਮੀ ਦੀਆਂ ਲੋੜਾਂ ਨੂੰ ਮੁੱਖ ਰੱਖਦੇ ਹੋਇਆਂ ਜਿਹੜਾ ਆਮ ਆਦਮੀ ਪਾਰਟੀ ਨੇ ਜੋ ਸਾਨੂੰ ਕੈਂਡੀਡੇਟ ਦਿੱਤਾ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ, ਜੋ ਕਿ ਪਿਛਲੇ ਦਸ ਸਾਲਾਂ ਤੋਂ ਪਹਿਲਾਂ ਵੀ ਸਾਡੇ ਇਲਾਕੇ ਦੀ ਸੇਵਾ ਕਰਦੇ ਆ ਰਹੇ ਹਨ ਤੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਉਹਨਾਂ ਦੇ ਨਾਲ ਭਾਰੀ ਇਕੱਠ ਦੇ ਨਾਲ ਵੋਟ ਪਾਉਣ ਵੋਟਾਂ ਪਾਉਣਗੀਆਂ ਤੇ ਉਹਨੂੰ ਜਿਤਾਉਣ ਦੀ ਕੋਸ਼ਿਸ਼ ਕਰਨਗੀਆਂ।
ਔਰ ਅੱਜ ਦਾ ਇਕੱਠ ਜਿਹੜਾ ਨਿਊ ਸ਼ਕਤੀ ਨਗਰ ਔਰ ਮਾਇਆਪੁਰੀ ਦੇ ਭਰਾਵਾਂ ਨੇ ਮਿਲ ਕੇ ਕੱਢ ਰਹੇ ਹਾਂ ਅਸੀਂ। ਸਾਡੀਆਂ ਭੈਣਾਂ ਵੀ ਨਾਲ ਨੇ। ਹਰ ਘਰ ਤੋਂ ਹਰ ਘਰ ਤੋਂ ਇਹੀ ਆਵਾਜ਼ ਆ ਰਹੀ ਹੈ ਵੀ ਇਸ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਸਾਰਾ ਸਾਡਾ ਹਲਕਾ ਪੂਰਬੀ ਭੋਲਾ ਗਰੇਵਾਲ ਜੀ ਦੇ ਨਾਲ ਹੈ ਔਰ ਸਾਰਿਆਂ ਨੂੰ ਉਮੀਦ ਹੈ ਵੀ ਬਹੁਤ ਵੱਡੀਆਂ ਬਹੁਤ ਵੱਡੀ ਲੀਡ ਨਾਲ ਅਸੀਂ ਇਹ ਹਲਕੇ ਤੋਂ ਉਹਨਾਂ ਨੂੰ ਜਿੱਤ ਪ੍ਰਾਪਤ ਕਰਾਵਾਂਗੇ। ਔਰ ਜੋ ਇੱਥੇ ਧੱਕਾ ਚੱਲ ਰਿਹਾ, ਜੋ ਦਹਿਸ਼ਤ ਦਾ ਮਾਹੌਲ ਹੈ, ਜੋ ਨਸ਼ੇ ਦਾ ਮਾਹੌਲ ਹੈ, ਜੋ ਰੇਤ ਮਾਫੀਆ ਚੱਲ ਰਹੇ ਨੇ ਇੱਥੇ, ਉਹਨਾਂ ਦੇ ਖਿਲਾਫ ਇਵੇਂ ਇਕਜੁੱਟ ਹੋ ਕੇ ਸਾਰੀ ਜਨਤਾ ਜੰਗ ਕਰਨ ਨੂੰ ਤਿਆਰ ਹੈ। ਸਾਰੇ ਆਪਣੇ ਆਪਣੇ ਮਕਾਨਾਂ ਤੋਂ ਬਾਹਰ ਨਿਕਲੇ ਨੇ ਵੀ ਇਸ ਵਾਰੀ ਬੇਈਮਾਨਾਂ ਨਾਲ ਜੰਗ ਲੜਨੀ ਹੈ ਔਰ ਇਹ ਸੀਟ ਜਿੱਤ ਕੇ ਕੇਜਰੀਵਾਲ ਜੀ ਦੇ ਹੱਥ ਮਜ਼ਬੂਤ ਕਰਨੇ ਨੇ ਤਾਂ ਕਿ ਆਮ ਆਦਮੀ ਦੀ ਸਰਕਾਰ ਬਣੇ। ਤੇ ਜਿਸ ਰੋਡ ਤੋਂ ਰੋਡ ਸ਼ੋਅ ਨਿਕਲਿਆ, ਉੱਥੇ ਪੰਜ ਸਾਲਾਂ 'ਚ ਤੁਸੀਂ ਆਪ ਹੀ ਦੇਖ ਲਓ ਖੱਡੇ ਪਏ ਹੋਏ ਨੇ। ਇਹ ਵਿਕਾਸ ਨਹੀਂ, ਵਿਨਾਸ਼ ਹੀ ਹੋਇਆ ਇਸ ਏਰੀਏ ਦਾ। ਤੇ ਇੱਥੇ ਇੱਕ ਰੁਪਿਆ ਵੀ ਉਸ ਇਨਸਾਨ ਨੇ ਖਰਚ ਨਹੀਂ ਕੀਤਾ। ਝੂਠੇ ਪਰਚੇ ਜ਼ਰੂਰ ਕਰਵਾਏ ਨੇ, ਚਾਰ ਸੌ ਇਕਤਾਲੀ ਪਰਚੇ ਹੋਏ ਨੇ। ਉਹਨਾਂ ਦੀ ਆਪਣੀ ਪਾਰਟੀ ਦੇ ਬੰਦੇ ਇਸ ਦੀ ਖਿਲਾਫ ਆਵਾਜ਼ ਉਠਾ ਉਠਾ ਰਹੇ ਨੇ ਔਰ ਅਗੇ ਕੋਈ ਪਰਚਾ ਕਿਸੇ ਐਮ ਐਲ ਏ ਨੂੰ ਕਰਾਉਣ ਵਾਸਤੇ ਅਵਾਰਡ ਮਿਲੇ ਤੇ ਉਹਨਾਂ ਨੂੰ ਨੈਸ਼ਨਲ ਕੀ, ਮੈਂ ਕਹਿੰਦਾ ਇੰਟਰਨੈਸ਼ਨਲ ਅਵਾਰਡ ਮਿਲ ਜਾਊਗਾ।
ਬਹੁਤ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ ਜਿਹੜੇ ਤੁਸੀਂ ਨਾਲ ਤੁਰੇ ਆ। ਅਸੀਂ ਉਸ ਕੈਂਡੀਡੇਟ ਦਾ ਬਹੁਤ ਅੱਛਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡਾ ਸਾਰਿਆਂ ਦਾ ਤੁਸੀਂ ਸਾਥ ਦਿੰਦੇ ਹੋ। ਸਾਨੂੰ ਬਹੁਤ ਅੱਛੇ ਲੱਗਦੇ ਨੇ ਜਿਹੜੇ ਇੱਕ ਵਾਸਤੇ ਨਾਲ ਤੁਰਦੇ ਨੇ ਔਰ ਅਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ। ਜਿਨ੍ਹਾਂ ਮਾਵਾਂ ਦੀਆਂ ਪੁੱਤ ਮਰੇ ਨੇ, ਅਸੀਂ ਉਹ ਇੱਦਾਂ ਹੁਣ ਕੁਛ ਹੋਣ ਨਹੀਂ ਦੇਣਾ। ਅਸੀਂ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਗਰੇਵਾਲ ਭਾਜੀ ਬਹੁਤ ਅੱਛੇ ਲੱਗਦੇ ਨੇ ਤਾਂ ਸਾਰਿਆਂ ਦਾ ਕੰਮ ਇੱਕ ਵਾਸਤੇ ਕਰਦੇ ਨੇ ਅਤੇ ਜਿਹੜੇ ਪਰਚੇ ਹੋਏ ਨੇ ਉਹ ਅਸੀਂ ਬੰਦ ਕਰਨਾ ਚਾਹੁੰਦੇ ਹਾਂ ਹੁਣ।
Triple seven Zee news के लिए लुधियाना से पवन सैनी के साथ देवराज काली की रिपोर्ट।